ਸਤਿ ਸ਼੍ਰੀ ਅਕਾਲ ਦੋਸਤੋ, ਲੰਘੇ ਦਿਨੀ punjabi ਸਿੰਗਰ ਅਤੇ ਫਿਲਮ ਐਕਟਰ ਰਵਿੰਦਰ ਗਰੇਵਾਲ ਦੀ ਧੀ ਸੁਖਮਨੀ ਗਰੇਵਾਲ ਦਾ ਵਿਆਹ ਪ੍ਰਸਿੱਧ punjabi ਸਿੰਗਰ ਹਿੰਮਤ ਸੰਧੂ ਦੇ ਨਾਲ ਹੋਇਆ ਤੇ ਇਹ ਇੱਕ ਅਜਿਹਾ ਵਿਆਹ ਸੀ ਕਿ ਜਿਸ ਨੇ punjab ਦੇ ਵਿੱਚ ਵਸਦੇ punjabi, ਇੱਥੋਂ ਤੱਕ ਕਿ ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਪੰਜਾਬੀਆਂ ਦੀਆਂ ਨਜ਼ਰਾਂ ਆਪਣੇ ਵੱਲ ਖਿੱਚੀਆਂ। ਲੋਕਾਂ ਨੂੰ ਇੱਥੋਂ ਤੱਕ ਗੱਲ ਕਰਦੇ ਹੋਏ ਸੁਣਿਆ ਕਿ ਅੰਬਾਨੀਆਂ ਨੇ ਤਾਂ ਹਜ਼ਾਰਾਂ ਕਰੋੜ ਰੁਪਏ ਲਾ ਕੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਸੀ ਆਪਣੇ ਬੇਟੇ ਅਨੰਤ ਦੇ ਵਿਆਹ ਮੌਕੇ, ਪਰ ਰਵਿੰਦਰ ਗਰੇਵਾਲ ਦੀ ਧੀ ਮੌਕੇ ਅਜਿਹਾ ਸਬੱਬ ਬਣਿਆ ਕਿ ਪੂਰੀ ਦੁਨੀਆ ਦੇ ਵਿੱਚ ਇਹ ਵਿਆਹ ਚਰਚਾ ਦੇ ਵਿੱਚ ਆਇਆ। ਤੇ ਉੱਥੇ ਹੀ ਇਸ ਵਿਆਹ ਦੀਆਂ ਜਿੱਥੇ ਵੀਡੀਓਜ਼ ਲੋਕਾਂ ਵੱਲੋਂ ਬੇਹੱਦ ਪਸੰਦ ਕੀਤੀਆਂ ਗਈਆਂ ਤੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਈਆਂ, ਤਾਂ ਉੱਥੇ ਹੀ ਬਹੁਤ ਸਾਰੇ ਲੋਕ ਇਹ ਵੀ ਜਾਣਨਾ ਚਾਹੁੰਦੇ ਸਨ ਕਿ ਆਖਿਰ ਰਵਿੰਦਰ ਗਰੇਵਾਲ ਨੇ ਹਿੰਮਤ ਸੰਧੂ ਨੂੰ ਹੀ ਆਪਣੀ ਧੀ ਸੁਖਮਨੀ ਗਰੇਵਾਲ ਦਾ ਜੀਵਨ ਸਾਥੀ ਕਿਵੇਂ ਤੇ ਕਿਉਂ ਚੁਣਿਆ ਤੇ ਆਖਿਰ ਕਿਵੇਂ ਸਬੱਬ ਬਣਿਆ ਦੋਵਾਂ ਦੇ ਵਿਆਹ ਦਾ, ਤੇ ਰਵਿੰਦਰ ਗਰੇਵਾਲ ਹਿੰਮਤ ਸੰਧੂ ਨੂੰ ਆਪਣਾ ਜਵਾਈ ਬਣਾਉਣ ਤੋਂ ਬਾਅਦ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਨੇ। ਤੇ ਹੁਣੇ ਉਹਨਾਂ ਦੀ ਇੱਕ ਲੇਟੈਸਟ ਇੰਟਰਵਿਊ ਹੋਈ ਹੈ ਜਿਸ ਦੇ ਵਿੱਚ ਉਹਨਾਂ ਨੇ ਆਪਣੀ O T T platform ਤੇ ਨਵੀਂ ਰਿਲੀਜ਼ ਹੋਈ ਫਿਲਮ ਬਲੂ ਬੈਂਡ ਬਾਰੇ ਗੱਲਬਾਤ ਕੀਤੀ ਤੇ ਇਸੇ ਦੌਰਾਨ ਇਸ ਵਿਆਹ ਦੀ ਗੱਲ ਹੋਣੀ ਵੀ ਸੁਭਾਵਿਕ ਹੀ ਸੀ। ਸੋ ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਇਹ ਗੱਲਬਾਤ, ਜਿੱਥੇ ਕਿ ਪੱਤਰਕਾਰ ਵੱਲੋਂ ਇੱਕ ਗੱਲ ਰਵਿੰਦਰ ਗਰੇਵਾਲ ਨੂੰ ਇਹ ਵੀ ਕਹੀ ਗਈ ਜਿਸ ਬਾਰੇ ਕਿ ਅਕਸਰ ਸਾਰੇ ਵੀ ਗੱਲ ਕਰਦੇ ਨੇ ਕਿ ਉਹਨਾਂ ਨੇ ਜਦੋਂ ਆਪਣੇ ਕਲੀਗ ਨੂੰ ਦੱਸਿਆ ਕਿ ਉਹ ਅੱਜ ਰਵਿੰਦਰ ਗਰੇਵਾਲ ਜੀ ਦੀ ਇੰਟਰਵਿਊ ਕਰਨ ਜਾ ਰਹੇ ਨੇ ਜਿਨ੍ਹਾਂ ਦੀ ਧੀ ਦਾ ਵਿਆਹ ਕੁਝ ਦਿਨ ਪਹਿਲਾਂ punjabi ਸਿੰਗਰ ਹਿੰਮਤ ਸੰਧੂ ਦੇ ਨਾਲ ਹੋਇਆ, ਤਾਂ ਉਹ ਸ਼ਖਸ ਵੀ ਹੈਰਾਨ ਰਹਿ ਗਿਆ ਕਿ ਰਵਿੰਦਰ ਗਰੇਵਾਲ ਤਾਂ ਖੁਦ ਇੰਨੇ ਯੰਗ ਨੇ ਤਾਂ ਉਹਨਾਂ ਦੀ ਧੀ ਦਾ ਵਿਆਹ ਇੰਨੀ ਜਲਦੀ ਕਿਵੇਂ। ਤਾਂ ਇਹ ਇੱਕ ਵਧੀਆ ਗੱਲ ਸੀ ਕਿ ਆਪਣੇ ਆਪ ਨੂੰ ਇੰਨਾ ਫਿੱਟ ਹਾਲੇ ਵੀ ਰਵਿੰਦਰ ਗਰੇਵਾਲ ਨੇ ਰੱਖਿਆ ਹੋਇਆ। ਸੋ ਆਓ ਤੁਹਾਨੂੰ ਉਸ ਇੰਟਰਵਿਊ ਦੇ ਕੁਝ ਅੰਸ਼ ਸੁਣਾਉਂਦੇ ਹਾਂ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਤੇ ਹੋਰ ਅਪਡੇਟਸ ਲਈ ਬਣੇ ਰਹਿਣਾ unlimited Gyan ਦੇ ਨਾਲ।
ਅੱਛਾ, ਤੁਸੀਂ ਸਰ ਕਦੀ ਸੋਚਿਆ ਸੀ ਕਿ ਮੇਰੀ ਧੀ ਜਿਹੜੀ ਹੈ ਉਸ ਪਰਿਵਾਰ 'ਚ ਜਾਏਗੀ ਜਿੱਥੇ ਆਲਰੇਡੀ ਮਿਊਜ਼ਿਕ ਹੋਏਗਾ?
ਦੇਖੋ, ਇੱਦਾਂ ਤਾਂ ਕੁਛ ਪਹਿਲਾਂ ਤੋਂ ਤਾਂ ਥੋੜ੍ਹਾ ਤੁਹਾਨੂੰ ਪਤਾ ਹੁੰਦਾ ਹੈ ਨਾ, ਇਹ ਤਾਂ ਜੋ ਜਿੱਥੇ ਜਿੱਥੇ ਪਰਮਾਤਮਾ ਨੇ ਚਲੋ ਸੰਯੋਗ ਲਿਖਤੇ।
ਪਲਾਨਡ ਨਹੀਂ ਸੀ, ਹਾਂ ਹਾਂ ਲਿਖੇ।
ਖੈਰ ਮੈਂ ਤਾਂ ਬੜਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਸਾਰਾ ਕੁਛ ਬਹੁਤ ਵਧੀਆ ਹੈ, ਬੜਾ ਅੱਛਾ ਹੋਇਆ।
ਵਧੀਆ।
ਜਿਹੜੀਆਂ ਹੁਣ ਆਉਣ ਲੱਗੀਆਂ ਨਾ ਓ ਟੀ ਟੀ 'ਤੇ ਫਿਲਮ, ਸੋ ਉਹਦੇ ਨਾਲ ਬੜੇ ਅਲੱਗ-ਅਲੱਗ ਸਬਜੈਕਟ ਵੀ ਆਉਣੇ ਸ਼ੁਰੂ ਹੋ ਗਏ ਆ ਔਰ ਇਹ punjabi ਇੰਡਸਟਰੀ ਨੂੰ ਬੜੀ ਲੋੜ ਆ ਕਿ ਅਲੱਗ-ਅਲੱਗ ਵਿਸ਼ਿਆਂ 'ਤੇ ਫਿਲਮਾਂ ਬਣਨ।
ਓ ਟੀ ਟੀ, ਹਾਂ। ਹੂੰ
I think ਮੈਨੂੰ ਲੱਗਦਾ ਕਿ।
ਜਦੋਂ ਹਰਭਜਨ ਮਾਨ ਜੀ ਦੀ ਵੀਡੀਓ ਆਊਟ ਹੋਈ ਨਾ, ਤੇ ਉਹ ਕਹਿੰਦੇ ਕਿ ਜਦੋਂ ਮੈਨੂੰ ਫੋਨ ਆਇਆ ਮੇਰੇ ਮੈਨੇਜਰ ਦਾ ਕਿ ਆਪਾਂ ਨਾ ਇੰਨੀ ਤਰੀਕ ਨੂੰ ਪ੍ਰੋਗਰਾਮ ਲਾਣਾ ਹੈ, ਰਵਿੰਦਰ ਜੀ ਦੀ ਬੇਟੀ ਦਾ ਵਿਆਹ ਹੈ, ਕਹਿੰਦੇ ਮੈਨੂੰ ਅੱਧਾ ਘੰਟਾ ਯਕੀਨ ਨਹੀਂ ਆਇਆ।
ਹੂੰ ਹੂੰ।
ਤੇ ਅੱਜ ਜਦੋਂ ਮੈਂ ਅਸੀਂ ਇੰਟਰਵਿਊ ਕਰਨ ਆਣਾ ਸੀ, ਮੈਂ ਆਪਣੇ ਕੈਮਰਾਮੈਨ ਨੂੰ ਕਿਹਾ, ਮੈਂ ਕਿਹਾ ਤੇਰੇ ਕੋ ਪਤਾ ਉਨਕੀ ਬੇਟੀ ਕਾ ਇਹ ਹਿੰਮਤ ਸੰਧੂ ਸੇ ਸ਼ਾਦੀ ਹੈ? कहते उनकी बेटी की शादी हुई है, हो ही नहीं सकता, कहते वो तो इतने यंग है।
ਤੇ ਸਭ ਤੋਂ ਪਹਿਲਾਂ ਇਹ ਇਹ ਵੀ ਬੜਾ ਸੋਹਣਾ ਕੰਪਲੀਮੈਂਟ ਹੈ ਤੁਹਾਡੇ ਲਈ ਕਿ ਇੱਕ ਤੇ ਤੁਹਾਡੇ ਅਹ, ਤੁਹਾਨੂੰ ਪਰਮਾਤਮਾ ਨੇ ਇੰਨਾ ਸੋਹਣਾ ਹੁਸਨ ਦਿੱਤਾ।
ਚੰਗੀ ਗੱਲ ਹੈ, ਮੈਨੂੰ ਲੱਗਦਾ ਯੰਗ ਯੰਗ ਏਜ 'ਚ ਤੁਸੀਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਦਿੰਦੇ ਹੋ।
ਹਾਂ, ਯਾ ਨਿਭਾ ਰਹੇ ਹੋ, ਲਾਈਕ ਉਹ ਉਹ ਜ਼ਿੰਮੇਵਾਰੀ ਬੜੀ ਸੋਹਣੀ ਹੁੰਦੀ ਹੈ ਨਾ।
ਜੀ।
ਪਰ ਜਦੋਂ ਵਿਦਾਈ ਦੀ ਵੀਡੀਓ ਆਈ ਨਾ ਤੇ ਉਹ ਉਹ ਉਹੀ ਸੀ, ਅਸੀਂ ਉਸ ਟਾਈਮ ਤੇ ਕਲਾਕਾਰ ਨਹੀਂ ਦੇਖ ਰਹੇ ਸੀ, ਅਸੀਂ ਇਹ ਦੇਖ ਰਹੇ ਸੀਗੇ ਕਿ ਇਹ ਸੱਚੀ ਪਿਓ ਧੀ ਦਾ ਜਿਹੜਾ ਇੱਕ ਖੂਬਸੂਰਤ ਮੋਮੈਂਟ ਹੈ ਨਾ ਉਹ ਹੈ।
ਜੀ।
ਤੇ ਜ਼ਰੂਰ ਦੋ ਸ਼ਬਦ ਉਹਦੇ ਬਾਰੇ, ਰੈਸਟ ਆਪਾਂ ਬਲੂ ਵੈਨ ਦੀ ਗੱਲ ਕਰਨੀ ਹੈ।
ਦੇਖੋ, ਉਹ ਤਾਂ ਮੇਰੇ ਖਿਆਲ ਮਤਲਬ ਹਰ ਹੀ ਹਰ ਕਿਸੇ ਦੀ ਲਾਈਫ 'ਚ ਹੀ ਜਦੋਂ ਇਹ ਇੱਦਾਂ ਦੀ ਹੈ ਨਾ ਮੂਮੈਂਟ ਹੈਗੀ ਆ, ਉਹ ਬੜੀ ਸਪੈਸ਼ਲ ਹੁੰਦੀ ਆ ਔਰ ਮੈਨੂੰ ਲੱਗਦਾ ਬੋਲ ਕੇ ਬਿਆਨ ਹੀ ਨਹੀਂ ਕੀਤੀ ਜਾ ਸਕਦੀ।
ਨਹੀਂ ਤੇ ਜਾ ਸਕਦੀ।
ਔਰ ਬੜਾ ਅੱਛਾ ਸੀ, ਬੜਾ ਮੈਂ ਮਤਲਬ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਹੈ ਨਾ, ਔਰ ਬੜਾ ਵਧੀਆ ਮਹਿਸੂਸ ਕਰ ਰਿਹਾ।
ਹਾਂ। ਅੱਛਾ, ਤੁਸੀਂ ਸਦ ਕਦੀ ਸੋਚਿਆ ਸੀ ਕਿ ਮੇਰੀ ਧੀ ਜਿਹੜੀ ਹੈ ਉਸ ਪਰਿਵਾਰ 'ਚ ਜਾਏਗੀ ਜਿੱਥੇ ਆਲਰੇਡੀ ਮਿਊਜ਼ਿਕ ਹੋਏਗਾ?
ਦੇਖੋ, ਇੱਦਾਂ ਤਾਂ ਕੁਛ ਪਹਿਲਾਂ ਤੋਂ ਤਾਂ ਥੋੜ੍ਹਾ ਤੁਹਾਨੂੰ ਪਤਾ ਹੁੰਦਾ ਹੈ ਨਾ, ਇਹ ਤਾਂ ਜੋ ਜਿੱਥੇ ਜਿੱਥੇ ਪਰਮਾਤਮਾ ਨੇ ਚਲੋ ਸੰਯੋਗ ਲਿਖਤੇ।
ਪਲਾਨਡ ਨਹੀਂ ਸੀ। ਹਾਂ ਹਾਂ, ਲਿਖੇ।
ਖੈਰ, ਮੈਂ ਤਾਂ ਬੜਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਸਾਰਾ ਕੁਛ ਬਹੁਤ ਵਧੀਆ ਹੈ, ਬੜਾ ਅੱਛਾ ਹੋਇਆ।
ਹੂੰ, ਵਧੀਆ। ਬਿਲਕੁਲ, ਅਸੀਂ ਵੀ ਚਾਹਾਂਗੇ ਕਿ ਜਲਦੀ ਅਸੀਂ ਤੁਹਾਨੂੰ ਦੋਨਾਂ ਨੂੰ ਪ੍ਰੋਗਰਾਮ ਲਾਉਂਦੇ ਵੇਖੀਏ ਕਿ ਹਿੰਮਤ ਸੰਧੂ ਤੇ ਰਵਿੰਦਰ ਯਾਰ
ਹਾਂ, ਸਵੀਟ।
ਹੂੰ ਨਹੀਂ, ਲਾ ਤਾਂ ਰਹੇ ਨਹੀਂ ਅਸੀਂ, ਅੱਡ ਅੱਡ ਲਾ ਰਹੇ ਹਾਂ।
ਗਰੇਵਾਲ ਇੱਕ ਸਟੇਜ ਤੇ ਹੋਏ, ਪਰ ਉਹ ਇੱਕ ਜਿਹੜੀ ਸਟੇਜ ਇਕੱਠੀ ਹੈ ਨਾ।
ਉਹ ਆਪਣਾ ਲਾਉਂਦਾ ਹੁੰਦਾ, ਮੈਂ ਆਪਣਾ ਲਾਉਂਦਾ ਹੁੰਦਾ।
ਬਿਲਕੁਲ, ਔਰ ਉਹ ਵੀ ਵਿਆਹ ਤੋਂ ਦੋ ਦਿਨਾਂ ਬਾਅਦ ਹੀ। ਇਹ ਵੀ ਸੀਗਾ ਕਿ ਠੀਕ ਹੈ। ਮੈਨੂੰ ਲੱਗਦਾ ਕਲਾਕਾਰ ਭਾਜੀ ਬੜਾ ਲੱਕੀ ਹੁੰਦਾ ਹੈ ਨਾ ਕਿ ਆਪਣੇ ਏਦਾਂ ਹੀ ਗੁਰਨਾਮ ਦਾ ਜਦੋਂ ਵਿਆਹ ਹੋਇਆ ਨਾ ਤੇ ਅਸੀਂ ਦੇਖਿਆ ਗੁਰਨਾਮ ਦੇ ਅੱਜ ਵਿਆਹ ਦੀ ਵੀਡੀਓਜ਼ ਆ ਰਹੀਆਂ ਨੇ, ਦੋ ਦਿਨ ਬਾਅਦ ਉਹ ਪ੍ਰੋਗਰਾਮ ਲਾ ਰਹੇ ਨੇ ਸੀ ਕਿ ਯਾਰ ਕਲਾਕਾਰ ਕਿੰਨਾ ਰਿਸਪੌਂਸੀਬਲ ਹੁੰਦਾ। ਨਹੀਂ ਤੇ ਆਪਣੇ ਘਰਾਂ 'ਚ ਅਸੀਂ ਨਾਰਮਲ ਬੰਦੇ ਦਾ ਵਿਆਹ ਹੋਇਆ ਨਾ ਤੇ ਦਸ ਦਿਨ ਤੇ ਉਹ ਖਲੇਰੇ ਸਾਂਭਣ 'ਚ ਲੱਗ ਜਾਂਦਾ, ਪਰ ਕਲਾਕਾਰ ਤੇ ਰੈਡੀ ਸਟੈਡੀ ਤੇ ਗੋ ਹੋ ਜਾਂਦਾ।
ਜੀ।